ਧੰਨਵਾਦ ਕਰਦੇ ਹਾਂ ਕਿ ਅੱਜ 96 ਕਰੋੜੀ ਬੁੱਢਾ ਦਲ ਦੇ ਮੌਜੂਦਾ ਜਥੇਦਾਰ baba balbir singh ਜੀ ਨਿਹੰਗ ਫੌਜਾਂ ਅੱਜ ਇਹ ਜੋ ਪਾਣੀ ਦਾ ਰਣ ਹੈ, ਜਿਹਦੇ ਵਿੱਚ ਬਹੁਤ ਮਜ਼ਲੂਮਾਂ ਦਾ, ਉਹ ਜਿਹੜੇ ਇਨੋਸੈਂਟ ਲੋਕ ਸੀ ਜਾਂ ਜਿਹੜੇ ਇੱਥੇ ਜੀਵ ਸੀ, ਪਸ਼ੂ ਪੰਛੀ ਸੀ, ਉਹਨਾਂ ਦੇ ਨਾਲ ਜਿਹੜਾ ਹੈਗਾ ਇੱਕ ਬਹੁਤ ਵੱਡਾ ਹੈ। ਇਹ ਇਕੱਲਾ ਇਸ ਇਲਾਕੇ 'ਚ ਨਹੀਂ, ਜੰਮੂ ਕਸ਼ਮੀਰ 'ਚ, ਹਿਮਾਚਲ 'ਚ, ਵੱਖ-ਵੱਖ ਹੋਰ ਵੀ ਸਟੇਟਾਂ ਦੇ ਵਿੱਚ ਰਾਵੀ ਨੇ ਬਹੁਤ ਵੱਡਾ ਨੁਕਸਾਨ ਜਿਹੜਾ ਹੈ ਉਹ ਸਾਰਾ ਗੁਰਦਾਸਪੁਰ ਤੇ ਹੋਰ ਇਲਾਕੇ 'ਚ ਕੀਤਾ। ਇਸੇ ਤਰ੍ਹਾਂ ਘੱਗਰ, ਵੱਖ-ਵੱਖ ਥਾਵਾਂ ਤੇ ਇਹ ਜਿਹੜੀ ਆਪਦਾ ਹੈ, ਕਿਉਂਕਿ 23 ਦੇ ਵਿੱਚ ਵੀ ਇਸੇ ਤਰ੍ਹਾਂ ਸੀ। 23 ਤੋਂ ਮਗਰੋਂ 24 ਸਾਲ ਵਿੱਚ ਕੋਈ ਮੀਂਹ ਨਹੀਂ ਪਏ ਤੇ ਕੋਈ ਇਹੋ ਜਿਹੀ ਕਿਸੇ ਨੇ ਕਿਹਾ ਹੀ ਨਹੀਂ, ਇੰਤਜ਼ਾਮਾਂ ਦੀ ਗੱਲ ਹੀ ਨਹੀਂ ਹੋਈ।
ਬਿਲਕੁਲ
ਐਤਕੀ ਫਿਰ 25 ਆਇਆ ਤੇ ਫਿਰ ਸਾਰਾ ਕੁਝ ਜਿਹੜਾ ਹੈਗਾ ਇਹ ਰੁੜ ਗਿਆ ਉਹਦਾ, ਕਿਉਂਕਿ ਜਿਹੜਾ 24 23 ਦੇ ਵਿੱਚ ਹੜ੍ਹ ਆਇਆ ਸੀ, ਉਸ ਵੇਲੇ ਜਿਹੜੀ ਖੇਤੀਬਾੜੀ ਵਿਭਾਗ ਦੀ ਸਟੈਂਡਿੰਗ ਕਮੇਟੀ ਆ, ਉਹਨਾਂ ਨੇ ਇੱਕ ਰਿਪੋਰਟ ਦਿੱਤੀ ਸੀਗੀ ਕਿ ਇਹ ਜਿਹੜਾ ਐਤਕੀ ਗਲੋਬਲ ਵਾਰਮਿੰਗ ਦਾ 70 ਤੋਂ ਵੱਧ ਜ਼ਿਲ੍ਹਿਆਂ ਦੇ ਉੱਤੇ ਅਸਰ ਆ। ਉਹਦੇ ਵਿੱਚ 4 ਜ਼ਿਲ੍ਹੇ ਹਿਮਾਚਲ ਦੇ, 9 ਜ਼ਿਲ੍ਹੇ ਪੰਜਾਬ ਦੇ, 11 ਜ਼ਿਲ੍ਹੇ ਹਰਿਆਣਾ ਦੇ, ਉਹਨਾਂ ਦਾ ਅਸਰ ਆ।
ਜੀ,
ਜਿਹੜੀ ਗਲੋਬਲ ਵਾਰਮਿੰਗ ਦਾ ਹੁਣ ਤੱਕ ਅਸੀਂ ਪੜ੍ਹਦੇ ਆਏ ਸੀ, ਮਾਹਰਾਂ ਤੋਂ ਸੁਣਦੇ ਆਏ ਸੀ ਵੀ ਇਹਦਾ ਅਸਰ ਕੀ ਹੋਊਗਾ, ਕਿ ਜੇ ਮੀਂਹ ਪੈਣਗੇ ਤੇ ਪਈ ਜਾਣਗੇ, ਜੇ ਨਹੀਂ ਪੈਣਗੇ ਤੇ ਨਹੀਂ ਪੈਣਗੇ, ਸੋਕਾ ਪੈ ਜਾਊਗਾ।
ਸੋਕਾ ਪੈ
ਉਹ ਦੋ ਚੀਜ਼ਾਂ ਆਪਾਂ ਦੇਖ ਰਹੇ ਹਾਂ ਕਿ ਪਿਛਲੇ ਸਾਲ ਮੀਂਹ ਨੂੰ ਭਾਲਦੇ ਸੀ, ਮੀਂਹ ਨਹੀਂ ਲੱਭਿਆ, ਤੇ ਐਤਕੀ ਜਿਹੜਾ ਹੈਗਾ ਉਹ ਮੀਂਹ ਹਟ ਨਹੀਂ ਰਿਹਾ।
ਬਿਲਕੁਲ
ਇਹ ਇੱਕ ਕੁਦਰਤ ਦੇ ਨਾਲ ਆਪਾਂ ਮੁਕਾਬਲਾ ਤਾਂ ਨਹੀਂ ਕਰ ਸਕਦੇ, ਪਰ ਕੁਦਰਤ ਦੇ ਬਹੁਤ ਕੁਝ ਅਸੀਂ ਜਿਹੜਾ ਹੈਗਾ, ਜਿਸ ਤਰ੍ਹਾਂ ਬਹੁਤ ਕੁਝ ਅਸੀਂ ਡੈਮ ਬਣਾਏ, ਹੋਰ ਕੁਝ ਬਣਾਏ, ਆ ਜਿਹੜਾ ਪਾਣੀ ਹੈ ਇਹਨੂੰ ਇਹ ਕੋਈ ਜ਼ਹਿਰ ਨਹੀਂਗਾ, ਇਹਨੂੰ ਅਸੀਂ ਸੰਭਾਲ ਨਹੀਂ ਪਾ ਰਹੇ। ਇਹ ਸੰਭਾਲ ਹੋਣਾ ਚਾਹੀਦਾ ਪਾਣੀ।
ਜੀ, ਬਿਲਕੁਲ
ਪਾਣੀ ਤਾਂ ਪਾਣੀ ਹੈ ਨਾ। ਇਹਦੇ ਵਾਸਤੇ ਕਦੇ ਨਹੀਂ ਸੋਚਿਆ ਕਿ ਇਹ ਦਿਨਾਂ ਵਿੱਚ ਜਦੋਂ ਸਾਡੇ ਕੋਲ ਵਾਧੂ ਪਾਣੀ ਹੈ, ਉਸ ਵਾਧੂ ਪਾਣੀ ਦਾ ਅਸੀਂ ਕਰਨਾ ਕੀ, ਉਹਨੂੰ ਉਹਦੇ ਨਾਲ ਕਿੱਦਾਂ ਨਜਿੱਠਣਾ। ਸੋ ਅੱਜ ਇਹ ਚੀਜ਼ ਦੀ ਲੋੜ ਆ ਕਿ ਪਾਣੀ ਜਿਹੜਾ ਹੈ ਇਹ ਅੰਮ੍ਰਿਤ ਆ, ਅੱਜ ਵੀ ਅੰਮ੍ਰਿਤ ਆ, ਪਰ ਜਦੋਂ ਇਹ ਜ਼ਿਆਦਾ ਹੋ ਜਾਂਦਾ ਇਹ ਤੂਫਾਨ ਲਿਆ ਦਿੰਦਾ।
ਬਿਲਕੁਲ।
ਸੋ ਇਹਨੂੰ ਇੱਕ ਜਿਹੜਾ ਹੈਗਾ ਪਾਣੀ ਨੂੰ ਇਹਦੇ ਵਾਸਤੇ ਜਿਹੜਾ ਇਸ ਇਲਾਕੇ ਦੇ ਵਿੱਚ ਅਸੀਂ ਬੇਨਤੀ ਕਰਾਂਗੇ ਬਾਬਾ ਜੀ ਤੁਹਾਡੇ ਮਾਧਿਅਮ ਰਾਹੀਂ ਵੀ ਸਾਰਿਆਂ ਲਈ ਕਿ ਇਸ ਵੇਲੇ ਜਿਹੜੇ ਇੱਥੇ ਲੋਕ ਘਿਰੇ ਹੋਏ ਆ, ਉਹਨਾਂ ਨੂੰ ਰੋਟੀ ਪਾਣੀ ਪ੍ਰਸਾਦਾ ਤੁਸੀਂ ਦੇਖੋਗੇ ਹੁਣ ਵੀ ਹਰ ਘਰ ਤੱਕ ਜਿੱਥੇ ਨਹੀਂ ਪੱਕਦਾ ਉੱਥੋਂ ਪ੍ਰਸਾਦਾ ਪਹੁੰਚਾ ਕੇ ਆਏ ਆ।
ਸੱਤ,
ਇੱਥੇ ਕਿਸੇ ਚੀਜ਼ ਦੀ ਘਾਟ ਨਹੀਂ ਗੀ, ਜਿਹੜੀ ਘਾਟ ਆ ਕਿ ਪਾਣੀ ਚੜ੍ਹ ਰਿਹਾ।
ਬਿਲਕੁਲ ਬਿਲਕੁਲ
ਸੋ ਉਹਦੇ ਵਿੱਚ ਜਿਹੜੀ ਲੋੜ ਇਹਨਾਂ ਨੂੰ ਪੈਣੀ ਹੈ ਨਾ, ਉਹ ਜਦੋਂ ਪਾਣੀ ਥੱਲੇ ਚਲੇ ਗਿਆ ਉਸ ਵੇਲੇ ਇਹਨਾਂ ਦੀਆਂ ਸਾਰੀਆਂ ਲੋੜਾਂ, ਇਹਨਾਂ ਦਾ ਝੋਨਾ ਮਰ ਗਿਆ, ਇਹਨਾਂ ਦੀ ਜਿਹੜੀ ਹੈਗੀ ਆ ਅਗਲੀ ਜ਼ਮੀਨਾਂ ਬਣਾਉਣੀਆਂ, ਇਹਨਾਂ ਦੇ ਬੰਨ ਦੁਬਾਰਾ ਲੱਗੇ।
ਜੀ ਜੀ, ਬਿਲਕੁਲ, ਉਦੋਂ ਜ਼ਿਆਦਾ ਜ਼ਮੀਨਾਂ ਪਰ।
ਪਰ ਅਸੀਂ ਬੇਨਤੀ ਕਰਾਂਗੇ ਮਹਾਰਾਜ ਦੇ ਜਿੱਥੇ ਰੱਬ ਦੇ ਚਰਨਾਂ ਵਿੱਚ ਤਾਂ ਰੋਜ਼ ਕਰਦੇ ਆ ਤੁਹਾਨੂੰ, ਤੁਸੀਂ ਜਥੇਦਾਰ, ਆਪਾਂ ਸਾਰੇ ਰਲ ਕੇ ਇਹ ਲੋਕ ਸਾਰੇ, ਅਸੀਂ ਇਹਨਾਂ ਨੂੰ ਐਤਕੀ ਸਾਰੇ ਪੰਚਾਇਤਾਂ ਨੂੰ ਵੀ ਕਿਹਾ ਵੀ ਤੁਸੀਂ ਇਕੱਠੇ ਹੋ ਕੇ ਇੱਕ ਮਤ ਹੋ, ਜੋ ਤੁਸੀਂ ਕਹੋਗੇ ਹੋਰ ਹੋਊਗਾ।
ਬਿਲਕੁਲ ਬਿਲਕੁਲ
ਪਰ ਜਦੋਂ ਇਹ ਹੋਣ ਲੱਗਦਾ, ਉਸ ਵੇਲੇ ਤੁਹਾਡੇ ਜਿਹੜੇ ਪੀੜਤ ਆ ਜਾਂ ਜਿਨ੍ਹਾਂ ਦੀ ਸਮੱਸਿਆ, ਉਹ ਉਹਨਾਂ ਦਾ ਇੱਕ ਮਤ ਹੋਣਾ ਬਹੁਤ ਜ਼ਰੂਰੀ ਹੈ। ਸੋ ਉਹਦੇ ਵਾਸਤੇ ਆਪਾਂ ਰਲ ਕੇ ਜੇ ਇਹਨਾਂ ਨੂੰ ਤੇਲ ਚਾਹੀਦਾ ਜਾਂ ਇਹਨਾਂ ਨੂੰ ਟਰੈਕਟਰ ਚਾਹੀਦੇ ਆ ਜਾਂ ਕਿਸੇ ਚੀਜ਼ ਦੀ ਲੋੜ ਆ, ਉਹ ਇਹਨਾਂ ਦੇ ਨਾਲ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਆ ਜਿਹੜੇ ਅਸੀਂ ਇਹਨਾਂ ਦੇ ਘਰਾਂ ਤੱਕ ਪ੍ਰਸਾਦਾ ਜਾ ਜਾ ਕੇ ਵਰਤਾਈਏ, ਇਹ ਚੀਜ਼ ਨਹੀਂ ਹੋਣੀ ਚਾਹੀਦੀ। ਅਸੀਂ ਦਿਲੋਂ ਚਾਹੁੰਦੇ ਹਾਂ, ਪਰ ਉਹਦੇ ਵਾਸਤੇ ਸਾਨੂੰ ਬਹੁਤ ਕੁਝ ਕਰਨਾ ਪਊਗਾ, ਉੱਥੇ ਸਰਕਾਰਾਂ ਨੂੰ ਵੀ ਅੱਗੇ ਆਉਣਾ ਪਊਗਾ। ਤੇ ਜਿਸ ਤਰ੍ਹਾਂ ਅੱਜ ਅਸੀਂ ਸਾਰੇ ਇਸ ਆਫਤ ਦੀ ਘੜੀ ਦੇ ਵਿੱਚ ਇਕੱਠੇ ਹੋਏ ਆ, ਪਰ ਇਹ ਨਹੀਂ ਕਿ ਜੇ ਇਹਨਾਂ ਦੀ ਆਫਤ ਚਲੇ ਗਈ ਆ, ਇਹਦੇ ਉੱਤੇ ਰੈਗੂਲਰ ਸਾਨੂੰ ਧਿਆਨ ਕੇਂਦਰਿਤ ਕਰਨ ਦੀ ਲੋੜ ਹੈ ਕਿ ਇਹ ਦੁਬਾਰਾ
ਹਰ ਸਾਲ ਜਿਹੜਾ ਬਚਿਆ ਜਾ ਸਕੇ,
ਬਚਿਆ ਜਾ ਸਕੇ। ਇਹੀ ਜਿਹੜੀ ਸਾਡੀ ਸਿੰਪਥੀ ਆ, ਇਹੀ ਸਾਡਾ ਪੈਸਾ, ਉਹ ਜਿਹੜਾ ਹੈਗਾ ਇਹਨਾਂ ਦੇ ਪ੍ਰਬੰਧ ਉੱਤੇ ਲੱਗ ਜਾਏ ਤਾਂ ਕਿ ਦੁਬਾਰਾ ਸਾਨੂੰ ਇਹ ਵੰਡਣਾ ਨਾ ਪਵੇ। ਉਹਦੇ ਵਾਸਤੇ ਅਸੀਂ ਤੁਹਾਨੂੰ ਵੀ ਸਾਰਿਆਂ ਨੂੰ ਰਿਕੁਐਸਟ ਕਰਾਂਗੇ ਕਿ ਇਹ ਅਸਲ ਜਿਹੜਾ ਹੈਗਾ ਇਸ ਵੇਲੇ ਜਿਹੜੀ ਹੈਗੀ ਆ, ਜੋ ਵੀ ਕਿਸੇ ਨੂੰ ਕੋਈ ਇੱਥੇ ਪਹਿਲੀ ਵਾਰੀ ਅਚਾਰ ਕਿਹਾ ਸੀ, ਹਰ ਚੀਜ਼ ਦੀ ਘਾਟ ਆ, ਤੁਸੀਂ ਦੇਖੋਗੇ ਭਰੇ ਪਏ ਆ, ਪਰ ਉਹ ਉੱਥੇ ਲਿਜਾ ਹੀ ਨਹੀਂ ਸਕਦੇ।
ਹਾਂਜੀ, ਬਿਲਕੁਲ।
30-40% ਤਾਂ ਚਲੇ ਗਏ ਆ ਜਿਹੜੇ ਉੱਥੇ 60% ਆ, ਉਹ ਕਿਸ਼ਤੀ ਰਾਹੀਂ ਲਿਜਾਣਗੇ।
ਜੀ। ਬਿਲਕੁਲ।
ਹੁਣ ਇੱਥੇ ਲਗਾਤਾਰ ਟਰੱਕਾਂ ਦੇ ਟਰੱਕ ਭਰ ਕੇ ਆ ਰਹੇ ਆ।
ਜੀ ਜੀ।
ਸੋ ਉਹ ਪੀੜਤਾਂ ਨੂੰ ਨਹੀਂ ਮਿਲ ਰਿਹਾ।
ਬਿਲਕੁਲ ਜੀ, ਬਿਲਕੁਲ।
ਉਹਨਾਂ ਨੂੰ ਪੀੜਤਾਂ ਨੂੰ ਉਦੋਂ ਮਿਲਣਗੇ ਜਦੋਂ ਉਹ ਘਰੇ ਚੱਲ ਜਾਣਗੇ।
ਜੀ।
ਹੁਣ ਤੂੜੀ ਹੈ ਇੱਥੇ, ਹੁਣ ਕਿਹੜਾ ਕਿੱਥੇ ਆਪਾਂ ਲਵਾ ਲਾਂਗੇ?
ਬਿਲਕੁਲ।
ਹੁਣ ਹਰ ਇੱਕ ਮਦਦ ਕਰਨਾ ਚਾਹੁੰਦਾ, ਤੂੜੀ ਹੁਣ ਲੈ ਕੇ ਅਸੀਂ ਕਹਾਂ ਕਿ ਦੱਸੋ ਲਾਵਾਂਗੇ ਕਿੱਥੇ?
ਬਿਲਕੁਲ।
ਜੇ ਆਪਾਂ ਉਹਨਾਂ ਦੇ ਲਿਜਾਣੀ, ਉਹਨਾਂ ਦੇ ਤਾਂ ਥਾਂ ਹੀ ਕੋਈ ਨਹੀਂ।
ਹਾਂਜੀ।
ਇਸ ਵੇਲੇ ਇਹਨਾਂ ਨੂੰ ਫਿਰ ਕਿ ਅਚਾਰ ਲਿਆਓ, ਫੀਡ ਲਿਆਓ, ਉਹ ਪਸ਼ੂ ਨੂੰ ਹੋ ਜਾਵੇ। ਬਾਕੀ ਜਿਹੜਾ ਹੈਗਾ ਥੋੜੀ ਪ੍ਰਸਾਦੇ ਦੀ ਲੋੜ ਆ, ਪੱਕ ਕੇ ਜਾ ਰਹੇ ਆ, ਜਿੱਥੇ ਜਿੱਥੇ ਵੀ ਲੋੜ ਆ ਅਸੀਂ ਉਹ ਪਹੁੰਚਦਾ ਕਰੀਏ।
ਬਣਾ ਨਹੀਂ ਸਕਦੇ।
ਹਾਂ, ਬਣਾ ਨਹੀਂ ਸਕਦੇ। ਉਹ ਹਰ ਥਾਂ ਹੀ ਲੋੜ ਆ, ਜਿੱਥੇ ਹੁਣ ਪਾਣੀ ਹਰ ਬੰਨੇ ਆਇਆ, ਜਿੱਥੇ ਨਹੀਂ ਉੱਥੇ ਆਪਾਂ ਸਾਰੇ ਹੈਲਪ ਕਰੀਏ। ਪਰ ਜਿਹੜੀ ਹੈਗੀ ਆ ਉਹ ਹੈਲਪ, ਇਹ ਜਿਹੜੀ ਹਮਦਰਦੀ ਹੈ, ਇਹ ਇਹਨਾਂ ਦੇ ਨਾਲ ਇਹ ਦੁਬਾਰਾ ਹਾਲਾਤ ਨਾ ਆਵੇ, ਇਹ ਉਦੋਂ ਤੱਕ ਜਾਣੀ ਚਾਹੀਦੀ ਹੈ ਤਾਂ ਕਿ ਇਹਨਾਂ ਦੇ ਨਾਲ ਸਾਥ ਦੇ ਕੇ ਆਪਾਂ ਇਹਨਾਂ ਦਾ ਹੱਲ ਕੱਢੀਏ, ਕਿਉਂਕਿ ਜਦੋਂ ਇਹੋ ਜਿਹੀ ਆਪਾਂ ਹੋਰ ਕੁਝ ਨਹੀਂ ਕਰ ਸਕਦੇ, ਪਰ ਜਦੋਂ ਇਹ ਚਲੇ ਜਾਂਦਾ ਉਦੋਂ
ਹੜ੍ਹ ਪ੍ਰਭਾਵਿਤ ਦੌਰਾ ਕਰਨ ਆਏ ਇਲਾਕੇ ਦਾ, ਕੀ ਕਹਿਣਾ ਚਾਹੁੰਦੇ ਹੋ?
ਅੱਜ sultanpur lodhi ਜਿਹੜਾ ਆਪਾਂ ਪਿਛਲੇ ਕਈ ਦਿਨਾਂ ਤੋਂ ਜਿਹੜੇ ਹੈ, ਜਿੱਥੇ ਟੀਵੀ ਦੇ ਵਿੱਚ ਤੇ ਜਿਹੜਾ ਮੀਡੀਆ ਜਿਹੜਾ ਹੈ, ਸੋਸ਼ਲ ਮੀਡੀਆ ਇਹਦੇ ਵਿੱਚ ਆਪਾਂ ਦੇਖ ਰਹੇ ਹਾਂ, ਤੇ ਹੁਣ ਜਿੱਥੇ ਅੱਜ ਆਪਾਂ ਦਰਸ਼ਨ ਕਰ ਰਹੇ ਹਾਂ ਜਿਹੜੇ ਇੱਥੋਂ ਦੇ ਬਾਊਪੁਰ ਪਿੰਡ ਦੇ ਤੇ ਹੋਰ ਵੀ ਨੇੜੇ ਨੇੜੇ 12-13 ਪਿੰਡ ਨੇ ਜਿੱਥੇ ਬਹੁਤ ਹੀ ਪਾਣੀ ਪਾਣੀ ਚਾਰ ਚੁਫੇਰੇ ਦਿਸ ਰਿਹਾ। ਤੇ ਉਸ ਜਗ੍ਹਾ ਤੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਦਾਸ ਇੱਥੇ ਪਹੁੰਚਿਆ ਤੇ ਇੱਥੇ ਇਸ ਤੋਂ ਅੱਗੇ ਜਿਹੜਾ ਸਾਰਾ ਪਾਣੀ ਪਾਣੀ ਹੈ, ਸੜਕ ਜਿਹੜੀ ਬਿਲਕੁਲ ਬੰਦ ਹੈ।
ਇੱਧਰ ਆਪਾਂ ਦੇਖ ਸਕਦੇ ਹਾਂ, ਬਿਲਕੁਲ ਸੜਕ ਜਿਹੜੀ ਹੈ ਇੱਥੋਂ ਬੰਦ ਹੋ ਜਾਂਦੀ ਹੈ, ਅੱਗੇ ਕੋਈ ਰਾਹ ਨਹੀਂ। ਤੇ ਜਿਹੜੇ ਸਾਡੇ ਆਰਮੀ ਵਾਲੇ ਜਵਾਨ ਨੇ ਜਾਂ ਪੰਜਾਬ ਸਰਕਾਰ ਦੇ, ਉੱਧਰ ਹੀ ਸੰਤ baba balbir singh ਜੀ ਸੀਚੇ ਵਾਲੇ, ਉਹ ਵੀ ਮਹਾਂਪੁਰਖ, ਹੋਰ ਵੀ ਜਿੱਥੇ ਰਾਜਨੀਤਿਕ ਉੱਥੇ ਧਾਰਮਿਕ ਜਥੇਬੰਦੀਆਂ ਵੀ ਆਪਣਾ ਆਪਣਾ ਜਿਹੜਾ ਕਾਰਜ ਕਰ ਰਹੀਆਂ ਨੇ। ਸੋ ਗੁਰੂ ਸਾਹਿਬ ਕਿਰਪਾ ਕਰਨ, ਜਿੱਥੇ ਇਸ ਜਗ੍ਹਾ ਤੇ ਆ ਕੇ ਜਿੱਥੇ ਬਹੁਤ ਹੀ ਮਨ ਨੂੰ ਦੁਖੀ ਵੀ ਤੇ ਬਹੁਤ ਜਿਹੜਾ ਮਨ ਨੂੰ ਦੁੱਖ ਹੋਇਆ, ਕਿਉਂਕਿ ਸਾਡੇ ਜਿਹੜੇ ਭਰਾ ਨੇ ਬਹੁਤ ਹੀ ਇਸ ਵੇਲੇ ਮੁਸੀਬਤ ਦੇ ਵਿੱਚ ਫਸੇ ਹੋਏ ਨੇ। ਮੈਂ ਜਿੱਥੇ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਬੇਨਤੀ ਕਰਦਾ, ਜਿੱਥੇ ਸਾਡੇ ਸਾਰੇ ਸੰਤ ਮਹਾਂਪੁਰਖ, ਉੱਥੇ ਹੀ ਨਿਹੰਗ ਸਿੰਘ ਜਥੇਬੰਦੀਆਂ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਜਿਹੜੇ ਬਹੁਤ ਹੀ ਉਪਰਾਲੇ ਕੀਤੇ ਜਾ ਰਹੇ ਨੇ ਜਗ੍ਹਾ ਜਗ੍ਹਾ, ਜਿੱਥੇ ਰਸਤਾਂ ਬਸਤਾਂ, ਰਾਸ਼ਨ ਪਾਣੀ, ਜੋ ਵੀ ਜਿਹੜਾ ਕੋਈ ਕਾਰਜ ਕਰ ਸਕਦਾ, ਉਹ ਆਪਾਂ ਸਾਰਿਆਂ ਨੂੰ ਰਲ ਮਿਲ ਕੇ ਇਹਨਾਂ ਦੀਆਂ ਬਾਹਾਂ ਫੜਨੀਆਂ ਚਾਹੀਦੀਆਂ ਨੇ। ਤੇ ਜਿੱਥੇ ਸਾਡੇ ਸਰਪੰਚ ਸਾਹਿਬ ਖੜੇ ਨੇ, ਸਾਡੇ ਇਲਾਕੇ ਦੇ ਜਿਹੜੇ ਬਹੁਤ ਹੀ ਹੋਣਹਾਰ ਜਿਹੜੇ ਸਾਡੇ ਬਜ਼ੁਰਗ ਤੇ ਨੌਜਵਾਨ ਜਿਹੜੇ ਇੱਥੇ ਆਪਾਂ ਦਰਸ਼ਨ ਕਰ ਰਹੇ ਹਾਂ, ਜਿੱਥੇ ਇੱਧਰੋਂ ਪਾਣੀ ਵੀ ਆ ਰਿਹਾ ਬਿਆਸ ਦਾ ਤੇ ਉੱਤੋਂ ਵੀ ਦੇਖੋ ਕਿਵੇਂ ਆਪਣੇ ਜਿਹੜਾ ਇੰਦਰ ਦੇਵਤਾ ਵੀ ਜਿਹੜਾ ਮੀਂਹ ਵੀ ਤੇ ਬਾਰਿਸ਼ ਜਿਹੜੀ ਹੈ ਬਹੁਤ ਹੀ ਤੇਜ਼ ਜਿਹੜੀ ਹੈ, ਫੇਰ ਆਪਣੇ ਇਹ ਕਈ ਦਿਨਾਂ ਤੋਂ ਲਗਾਤਾਰ ਹੀ ਚੱਲ ਰਿਹਾ। ਤੇ ਗੁਰੂ ਸਾਹਿਬ ਕਿਰਪਾ ਕਰਨ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ, ਉਹ ਆਪਣਾ ਮਿਹਰ ਭਰਿਆ ਹੱਥ ਬਖਸ਼ ਕੇ ਇਹ ਇਲਾਕੇ ਦੇ ਜਿੰਨੇ ਵੀ ਇਹ ਆਪਦਾ ਆਈ ਹੋਈ ਹੈ, ਹੜ੍ਹ ਪੀੜਤ ਜਿਹੜੇ ਸਾਡੇ ਸਾਰੇ ਹੀ ਆਪਣੇ, ਇਹਨਾਂ ਦਾ ਗੁਰੂ ਸਾਹਿਬ ਕਿਰਪਾ ਕਰਨ, ਇਹਨਾਂ ਤੇ ਮਿਹਰ ਭਰਿਆ ਹੱਥ ਬਖਸ਼ ਕੇ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ। ਸੋ ਸਾਰੇ ਹੀ ਮਹਾਰਾਜ ਕਿਰਪਾ ਰੱਖਣ, ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ, ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਿਤਪਾਲੇ। ਗੁਰੂ ਸਾਹਿਬ ਬਹੁਤ ਹੀ ਮਿਹਰ ਭਰਿਆ ਹੱਥ ਬਖਸ਼ਣ। ਸੋ ਬਾਰਿਸ਼ ਵੀ ਬਹੁਤ ਤੇਜ਼ ਆ ਗਈ ਹੈ, ਤੁਸੀਂ ਦੇਖ ਰਹੇ ਹੋ ਜਿੱਥੇ ਆਰਮੀ ਵਾਲੇ ਆਪਣਾ ਕਾਰਜ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਨਿਭਾ ਰਹੇ ਨੇ, ਜਿੱਥੇ ਇਹਨਾਂ ਨੇ ਬੇੜੀਆਂ ਰੱਖੀਆਂ ਹੋਈਆਂ ਨੇ, ਉੱਥੇ ਹੀ ਸੰਤ baba balbir singh ਜੀ ਸੀਚੇ ਵਾਲੇ ਮਹਾਂਪੁਰਖ ਉਹ ਵੀ ਅੱਗੇ ਦਰਿਆ ਦੇ ਵਿੱਚ ਗਏ ਹੋਏ ਨੇ। ਪਿੰਡਾਂ ਦੇ ਵਿੱਚ ਜਿੱਥੇ ਕੋਈ ਵੀ ਸਾਧਨ ਨਹੀਂ ਤੇ ਉੱਥੇ ਜਿਹੜਾ ਇਹ ਬੇੜੀਆਂ ਦੇ ਰਾਹੀਂ ਲੋਕ ਜਾ ਰਹੇ ਨੇ। ਸੋ ਮੈਂ ਪੰਜਾਬ ਸਰਕਾਰ ਤੇ ਉੱਥੇ ਹੀ ਸੈਂਟਰ ਸਰਕਾਰ ਨੂੰ ਬੇਨਤੀ ਕਰਦਾ, ਰਾਸ਼ਨ ਪਾਣੀ ਵੀ ਬਹੁਤ ਸੰਗਤਾਂ ਪਹੁੰਚਾ ਰਹੀਆਂ ਨੇ ਸਾਡੇ ਉੱਥੇ ਹੀ ਸਾਰੇ ਵਰਗਾਂ ਵੱਲੋਂ, ਜਿੱਥੇ ਗਾਇਕ ਸਾਡੇ ਭਰਾ ਉੱਥੇ ਹੀ ਸਾਰੇ ਆਪਣੀ ਆਪਣੀ ਜਿਹੜੀ ਹੈ ਯੋਗਦਾਨ ਪਾ ਰਹੇ ਨੇ। ਪਰ ਜਿਹੜਾ ਸਾਡੇ ਸੈਂਟਰ ਸਰਕਾਰ ਹੈ ਜਾਂ ਪੰਜਾਬ ਸਰਕਾਰ ਹੈ, ਉਹਨੂੰ ਜਿਹੜਾ ਆਉਣ ਵਾਲੇ ਅਗਲੇ ਜਿਹੜੇ ਦਿਨ ਨੇ ਉਹ ਇਹਨਾਂ ਵਾਸਤੇ ਹੋਰ ਵੀ ਮੁਸੀਬਤ ਵਾਲੇ ਹੋਣਗੇ। ਜੇ ਪਾਣੀ ਨੂੰ ਵੀ ਪਤਾ ਨਹੀਂ 15-20 ਦਿਨ ਮਹੀਨਾ ਲੱਗ ਸਕਦਾ ਜਿਹੜਾ ਥੱਲੇ ਪਾਣੀ ਬਿਲਕੁਲ, ਤੇ ਜਿਹੜੀਆਂ ਜ਼ਮੀਨਾਂ ਦਾ ਬਾਅਦ ਚ।
ਜਿੱਥੇ ਰੇਤਾ ਤੇ ਮਿੱਟੀ ਚੜ੍ਹ ਚੁੱਕੀ ਹੈ ਤੇ ਫਸਲਾਂ ਬਰਬਾਦ ਹੋ ਚੁੱਕੀਆਂ, ਉਹਦੀ ਭਰਪਾਈ ਕਰਨਾ। ਤੇ ਸੈਂਟਰ ਸਰਕਾਰ ਨੂੰ ਚਾਹੀਦਾ ਬਹੁਤ ਵੱਡਾ ਪੈਕੇਜ ਦੇਵੇ ਪੰਜਾਬ ਸਰਕਾਰ ਨੂੰ। ਅੱਧ ਤੋਂ ਜ਼ਿਆਦਾ ਪੰਜਾਬ ਜਿਹੜਾ ਇਸ ਵੇਲੇ ਪਾਣੀ ਦੇ ਮਾਰ ਹੇਠ ਆਇਆ ਹੋਇਆ, ਬਹੁਤ ਜ਼ਿਆਦਾ ਪੰਜਾਬ ਦਾ ਨੁਕਸਾਨ ਹੋ ਚੁੱਕਿਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਜਿੱਥੇ ਸਰਕਾਰਾਂ ਨੇ ਜੋ ਆਪਣੇ ਕੰਮ ਕਰਨੇ ਨੇ, ਸਰਕਾਰਾਂ ਨੂੰ ਆਪਣੇ ਕੰਮ ਜਿਹੜੇ ਬਹੁਤ ਤਗੜੇ ਹੋ ਕੇ ਕਰਨੇ ਚਾਹੀਦੇ ਨੇ। ਸੈਂਟਰ ਸਰਕਾਰ ਨੂੰ ਵੀ ਜਿਹੜਾ ਚਾਹੀਦਾ, ਜਦੋਂ ਪੰਜਾਬ 'ਚ ਪਾਣੀ ਦੀ ਜ਼ਰੂਰਤ ਹੁੰਦੀ ਹੈ ਉਦੋਂ ਪਾਣੀ ਮੰਗਦੇ ਨੇ, ਤੇ ਜਦੋਂ ਹੁਣ ਆਪਣੇ ਪਾਣੀ ਦੇ ਨਾਲ ਪੰਜਾਬ ਜੂਝ ਰਿਹਾ ਤੇ ਸਾਡੀ ਇੱਥੇ ਕੋਈ ਬਾਂਹ ਨਹੀਂ ਫੜ ਰਿਹਾ ਸੈਂਟਰ ਵਾਲੇ। ਉਹਨਾਂ ਨੂੰ ਚਾਹੀਦਾ, ਚਲੋ ਜੇ ਆਰਮੀ ਲੱਗੀ ਹੋਈ ਹੈ, ਬਹੁਤ ਹੀ ਧੰਨਵਾਦ ਹੈ ਇਹਨਾਂ ਦਾ। ਤੇ ਬਹੁਤ ਬਾਬਾ ਜੀ ਆ ਗਏ ਨੇ ਮਹਾਂਪੁਰਖਾਂ, ਦੇਖੋ ਇੱਧਰ ਆ ਬੇੜੀ ਦੇ ਵਿੱਚੋਂ ਉਤਰੇ ਨੇ ਤੇ ਬਾਬਾ ਜੀ ਨੂੰ ਮੈਂ ਯਾਦ ਹੀ ਕਰ ਰਿਹਾ ਸੀ, ਜਿੱਥੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਮਹਾਂਪੁਰਖਾਂ ਵੱਲੋਂ ਜਿੱਥੇ ਸਿੱਖੀ ਦਾ ਪ੍ਰਚਾਰ ਕੀਤਾ ਜਾਂਦਾ ਤੇ ਉੱਥੇ ਮਹਾਂਪੁਰਖ ਆਪ ਦੇਖੋ ਪਿੰਡ ਦੇ ਵਿੱਚ ਜਾ ਕੇ ਬੇੜੀ ਦੇ ਵਿੱਚ ਆਏ ਨੇ। ਤੇ ਜਿੱਥੇ ਹੁਣ ਇਦੋਂ ਅੱਗੇ ਕੋਈ ਸੜਕ ਨਹੀਂ ਹੈ ਤੇ ਬੇੜੀ ਇੱਕ ਸਾਧਨ ਹੈ, ਜਿੱਥੇ ਕਈ ਦਿਨਾਂ ਤੋਂ ਆਪਾਂ ਟੀਵੀ 'ਚ ਮਹਾਂਪੁਰਖਾਂ ਦੇ ਦਰਸ਼ਨ ਕਰਦੇ ਆ ਤੇ ਹੁਣ ਜਿਹੜਾ ਆਪ ਬੇੜੀ ਦੇ ਵਿੱਚ ਲੰਗਰ ਪਾਣੀ ਰਸਤਾਂ ਬਸਤਾਂ ਪਹੁੰਚਾ ਰਹੇ ਬਾਬਾ ਜੀ। ਮੈਂ ਵੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਰਸਤਾਂ ਬਸਤਾਂ ਲੈ ਕੇ ਹਾਜ਼ਰ ਹੋਏ ਆ। ਗੁਰੂ ਦੀਆਂ ਲਾਡਲੀਆਂ ਫੌਜਾਂ ਤੇ ਲੁੱਟਦੀਆਂ ਨੇ ਆਪਣੇ ਮੁਗਲਾਂ ਤੋਂ, ਅੰਗਰੇਜ਼ਾਂ ਤੋਂ, ਪਰ ਇਹ ਸੰਗਤਾਂ ਵਾਸਤੇ ਜਿਹੜੇ ਆ ਹਮੇਸ਼ਾ ਜਿਹੜੇ ਉਹ ਖੁੱਲ੍ਹਾ। ਮਹਾਰਾਜ ਨੇ ਵੀ ਕਿਹਾ, ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੇ ਵਾਧੋ ਜਾਈ। ਸਾਡੀ ਵੀ ਹਾਜ਼ਰੀ ਸਾਰੀਆਂ ਗੁਰਸਿੱਖ ਸੰਗਤਾਂ ਸਰਪੰਚ ਸਾਹਿਬ ਪ੍ਰਵਾਨ ਕਰਿਓ। ਸਾਰੀਆਂ ਜਥੇਬੰਦੀਆਂ, ਨਿਹੰਗ ਸਿੰਘ ਫੌਜਾਂ ਵੀ ਤੁਹਾਡੇ ਨਾਲ ਖੜੀਆਂ ਨੇ। ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਮੈਂ ਸਾਰੀਆਂ ਗੁਰਸਿੱਖ ਸੰਗਤਾਂ ਦੇ ਨਾਲ ਆ। ਤੇ ਬਾਬਾ ਜੀ ਆਪ ਜੀ ਵੀ ਬਹੁਤ ਕਿਰਪਾ ਕਰ ਰਹੇ ਹੋ ਸਾਰੇ ਸੰਗਤਾਂ ਨੂੰ, ਬਹੁਤ ਕਈ ਦਿਨਾਂ ਤੋਂ ਤੁਹਾਡਾ ਦੇਖ ਰਹੇ ਆ। ਤੁਹਾਨੂੰ ਗੁਰੂ ਸਾਹਿਬ ਹੋਰ ਬਲ ਬਖਸ਼ਣ ਇਸੇ ਤਰ੍ਹਾਂ ਜਿਹੜਾ। ਹਾਂਜੀ ਬਿਲਕੁਲ ਇੱਥੇ ਹੀ ਦੇਖਦੇ ਆ ਤੇ ਬਹੁਤ ਹੀ ਦੇਖੋ ਆਪਣੇ ਉੱਪਰੋਂ ਵੀ ਬਾਰਿਸ਼ ਆ ਰਹੀ ਹੈ ਬਹੁਤ ਤੇਜ਼ੀ ਨਾਲ, ਥੱਲਿਓਂ ਵੀ ਆਪਣੇ ਇਧਰੋਂ ਵੀ ਬਾਰਿਸ਼ ਦਾ ਪਾਣੀ ਜਿਹੜਾ ਦਰਿਆ ਦਾ ਬਿਆਸ ਦਾ ਬਹੁਤ ਤੇਜ਼ੀ ਨਾਲ ਆ ਰਿਹਾ। ਤੇ ਗੁਰੂ ਸਾਹਿਬ ਕਿਰਪਾ ਕਰਨ, ਜਿਹੜੇ 12-13 ਪਿੰਡ ਤੇ ਇੱਥੇ ਇੱਥੇ ਨੇੜੇ ਨੇੜੇ ਹੀ ਹੈ ਤੇ ਅੱਗੇ ਵੀ ਹਜ਼ਾਰਾਂ ਹੀ ਪਿੰਡ ਜਿਹੜੇ ਪਾਣੀ ਦੀ ਮਾਰ ਹੇਠ ਆਏ ਹੋਏ ਨੇ। ਸਾਰੇ ਆਪਾਂ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਬੇਨਤੀ ਹੈ, ਆਪਾਂ ਤਨ ਮਨ ਧਨ ਦੇ ਨਾਲ ਜਿਹੜੀ ਇਹ ਸੇਵਾਵਾਂ ਕਰੀਏ ਤੇ ਇਹਨਾਂ ਦੀ ਬਾਂਹ ਫੜੀਏ। ਇੱਕ ਦੂਜੇ ਦੀ ਆਪਾਂ ਬਾਂਹ ਫੜਨੀ ਹੈ ਤਾਂ ਹੀ ਇਹ ਜਿਹੜੇ ਆ ਇਹਨਾਂ ਦਾ ਦੁੱਖ ਦਰਦ ਜਿਹੜਾ ਦੂਰ ਹੋ ਸਕਦਾ। ਖਾਸ ਕਰਕੇ ਸੈਂਟਰ ਸਰਕਾਰ ਨੂੰ ਚਾਹੀਦਾ ਉਹ ਵੱਡਾ ਪੈਕੇਜ ਦੇਣ ਜਿਹੜਾ ਆਪਣੇ ਲੋਕਾਂ ਦੀ ਬਹੁਤ ਜ਼ਿਆਦਾ ਜਿਹੜੀ ਹੈ ਮਦਦ ਕੀਤੀ ਜਾ ਸਕੇ। ਤੇ ਪੰਜਾਬ ਸਰਕਾਰ ਵੀ ਆਪਣਾ ਜਿਹੜਾ ਯੋਗਦਾਨ ਉਹ ਵੀ ਬਹੁਤ ਵੱਡਾ, ਉਹਨੂੰ ਵੀ ਯੋਗਦਾਨ ਪਾਉਣਾ ਚਾਹੀਦਾ।
ਜਿਵੇਂ ਕਰ ਵੀ ਰਹੇ ਨੇ, ਦੇਖ ਰਹੇ ਹਾਂ ਬਹੁਤ ਕਾਰਜ ਕਰ ਰਹੇ ਨੇ, ਪਰ ਉਹ ਬਹੁਤ ਹੀ ਘੱਟ ਨੇ। ਹੋਰ ਵੀ ਤਗੜੇ ਹੋ ਕੇ ਅੱਗੇ ਆਉਣ ਵਾਲੇ ਦਿਨ ਜਿਹੜੇ ਨੇ ਉਹ ਜ਼ਿਆਦਾ ਆਪਣੇ ਇਹਨਾਂ ਵਾਸਤੇ ਖਤਰਨਾਕ ਨੇ। ਗੁਰੂ ਸਾਹਿਬ ਆਪ ਹੀ ਸਹਾਈ ਹੋਣਗੇ, ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਨਾਨਕ ਸਾਹਿਬ ਕਿਰਪਾ ਕਰਨਗੇ। ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਗੁਰੂ ਸਾਹਿਬ ਕਿਰਪਾ ਕਰਨ। ਇਹ ਜਿਹੜੀ ਸਿੱਖ ਕੌਮ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਜਿਹੜੀ ਹੈ, ਗੁਰੂ ਸਾਹਿਬ ਇਹਦੇ ਤੇ ਹਮੇਸ਼ਾ ਚੜ੍ਹਦੀ ਕਲਾ ਤੇ ਮਿਹਰ ਭਰਿਆ ਹੱਥ ਬਖਸ਼ੀ ਰੱਖਣ ਤੇ ਇਸ ਅਬਦਾ ਤੋਂ ਵੀ ਜਿਹੜਾ ਇਹ ਛੇਤੀ ਛੁਟਕਾਰਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ।